ਹੁਕਮ ਹੋਇਆ ਮੈਂ ਪਾਉਣ ਲੱਗੇ। ਇਸ ਤੋਂ ਪਹਿਲਾਂ ਗੁਲਸ਼ਨ ਜੀ ਸਤਾਈ ਅੰਦਰਾ ਮਿਰਜ਼ਾ ਨਾਲ ਹੀ ਲਿਆ।
ਨਹੀਂ ਜੀ, ਮਿਰਜ਼ਾ ਅੱਧਾ ਗਾਇਆ ਤੇ ਫਿਰ ਮਿਰਜ਼ਾ ਗੁੱਸੇ ਹੋ ਜੂ। ਬੋਲੀਆਂ ਹੀ ਪਾ ਦਿੰਨੇ ਆਪਾਂ, ਜੋ ਵੀ ਹੁਕਮ ਹੈ, ਕਿਉਂਕਿ ਬਹੁਤ ਵਧੀਆ ਸਾਰਾ ਹੋ ਗਿਆ। ਸੋ ਅਸੀਂ ਤਾਂ ਇਹਨਾਂ ਘਰ ਦੇ ਬੱਚੇ ਆ, ਜੋ ਵੀ ਸਾਨੂੰ ਹੁਕਮ ਹੈ। ਆਜੋ ਜੀ।
ਵਿੱਚ ਗਲੀ ਦੇ ਹੋ ਗਈ ਟੱਕਰੇ, ਖੜ ਗਿਆ ਬਾਹਾਂ ਫੜ ਕੇ, ਪਾਣੀ ਪਾਣੀ ਹੋ ਗਈ ਮਿੱਤਰਾ, ਤੱਕ ਤੱਕ ਸੀਨਾ ਧਰ ਕੇ ਭੱਜਦਾ ਵੇ ਮਿੱਤਰਾ, ਹੱਥ ਵਿੱਚ ਟਕੂਆ, ਹੱਥ ਵਿੱਚ ਟਕੂਆ ਫੜ ਕੇ ਭੱਜਦਾ ਵੇ ਮਿੱਤਰਾ, ਟਕੂਏ ਤੇ ਟਕੂਆ ਖੜ ਕੇ।
ਉਹ ਤੇਰੇ ਭਾਈਆਂ ਨਾਲ ਪੈ ਗਈ ਦੁਸ਼ਮਣੀ, ਤੇਰੇ ਨਾਲ ਪੈ ਗਈ ਯਾਰੀ। ਪੰਜ ਭਾਈ ਇੱਕ ਬਾਪੂ ਤੇਰਾ, ਰਿਸ਼ਤੇਦਾਰੀ ਭਾਰੀ ਨੀ ਜੇ ਤੇਥੋਂ ਨਹੀਂ ਨਿਭਦੀ। ਹੁਣ ਛੱਡ ਦੇ ਵੈਰ ਨੇ, ਛੱਡ ਦੇ ਵੈਰ ਨੇ ਯਾਰੀ, ਜੇ ਤੇਥੋਂ ਨਹੀਂ ਨਿਭਦੀ, ਛੱਡ ਦੇ ਵੈਰ ਨੇ ਯਾਰੀ।
ਸਾਰੀ ਦੁਨੀਆ ਵੈਰੀ ਹੋ ਗਈ, ਅੱਖਾਂ ਜਦੋਂ ਦੀਆਂ ਲੜੀਆਂ, ਵੇਖ ਤੈਨੂੰ ਆਉਂਦਾ ਜਿਆਦਾ ਆਂਢ ਗੁਆਂਢੋਂ ਸੜੀਆਂ। ਛੱਡਦੇ ਬਾ ਮਿੱਤਰਾ, ਦੇਖਣ ਕੁੜੀਆਂ, ਦੇਖਣ ਕੁੜੀਆਂ ਖੜੀਆਂ, ਤੂੰ ਛੱਡਦੇ ਬਾ, ਦੇਖਣ ਕੁੜੀਆਂ ਖੜੀਆਂ।
ਉਹ ਪੁੱਤ ਜੱਟਾਂ ਦਾ ਘੱਟ ਨਹੀਂ ਕਰਦਾ, ਛੱਡੂ ਬਣਾ ਕੇ ਲੀਕਾਂ। ਉੱਥੇ ਜੇਲ੍ਹ ਦੇ ਮਿਲਦੇ ਆ ਕੇ, ਕਰੀ ਨਾ ਬੈਠ ਉਡੀਕਾਂ ਨੀ, ਯਾਰ ਤੇਰਾ ਬੰਨਿਆ ਗਿਆ ਭੁਗਤੇਂਗੀ ਆਪੇ। ਓਏ ਭੁਗਤ ਲਈ ਆਪ ਤਰੀਕਾ ਨੀ, ਯਾਰ ਤੇਰਾ ਬੰਨਿਆ ਗਿਆ ਭੁਗਤੇਂਗੀ ਆਪ ਤਰੀਕਾ। ਫਿਰ ਆ ਕੇ ਬੋਲ ਤੇ ਨਾ ਦੇ ਲੜਕੀ।
ਇਹ ਕੀ ਮੈਨੂੰ ਬੋਲ ਮਿੱਤਰਾ, ਤੇ ਦਿਲੋਂ ਹੇਲ ਰੱਖੇ, ਇੱਕ ਪਾਸੇ ਤਾਂ ਤੂੰ ਹਾਣੀਆਂ, ਦੂਜੇ ਪਾਸੇ ਮਾਪੇ ਲੜਨੋਂ ਕੀ ਸਦਕੇ, ਬਰੀ ਕਰਾ ਲੂ, ਬਰੀ ਕਰਾ ਲੂ ਆਪੇ, ਮਿਲਣ ਕੀ ਸਦਕੇ, ਬਰੀ ਕਰਾ ਲੂ ਆਪੇ।
ਆ ਖੁੰਡਾ ਉੱਤੇ ਜੁੜ ਕੇ ਬਹਿੰਦੀ ਨਿਤ ਮੁੰਡਿਆਂ ਦੀ ਢਾਣੀ, ਖੁੰਡਾ ਉੱਤੇ ਜੁੜ ਕੇ ਬਹਿੰਦੀ ਨਿਤ ਮੁੰਡਿਆਂ ਦੀ ਢਾਣੀ। ਹੋ ਗੋਰੇ ਰੰਗ ਦੇ ਚਿੱਟੜੇ ਪਵਾਤੀ, ਸੜਦੇ ਮੇਰੇ ਹਾਣੀ। ਖੁੰਡਿਆਂ ਦੇ ਸਿੰਘ ਅੜ ਗਏ ਕੋਈ ਨਿੱਤਰੂ ਬੜੇ ਵੇ, ਨਿੱਤਰੂ ਬੜੇ ਵੇ ਖਾਣੇ। ਖੁੰਡਿਆਂ ਦੇ ਸਿੰਘ ਅੜ ਗਏ, ਨਿੱਤਰੂ ਬੜੇ ਵੇ ਖਾਣੇ।
ਕਿ ਮੈਨੂੰ ਬੋਲ ਮਿੱਤਰਾ, ਹੱਥ ਜੋੜਦੀ ਤੇਰੇ ਮੂਹਰੇ, ਲਾ ਦੇ ਬਹਾਨੇ ਟਾਲਾ। ਬਾਪੂ ਮੇਰਾ ਗਰਮ ਸੁਭਾਅ ਦਾ, ਭਾਈ ਅਗਲੀਆਂ ਨਾਲ ਖੂਨ ਹੁਣ ਹੋ ਜਾਊਗਾ। ਨਾ ਕੱਢ ਮਿੱਤਰਾ, ਨਾ ਕੱਢ ਮਿੱਤਰਾ ਗਾਲਾਂ, ਖੂਨ ਹੁਣ ਹੋ ਜਾਊ, ਨਾ ਕੱਢ ਮਿੱਤਰਾ ਗਾਲਾਂ।
ਉਹ ਦੱਸ ਚਮਕੀਲੇ ਲੋਰੇ ਵੈਰ ਨੇ, ਕੌਣ ਛੱਡੂਗਾ ਕਿਹੜਾ? ਗੱਲਾਂ ਗੱਲਾਂ ਮੈਂ ਟੁੱਟ ਕੇ ਮਾਰ ਦੂੰ, ਰੋਗ ਲਾਣਾ ਸਭ ਤੇਰਾ ਨੀ, ਦਿਲ ਤੇ ਹੈ ਕੋਈ ਜਿਹਾ ਹੋ ਜੂ ਹੁਣੇ ਨਬੇੜਾ।
ਪੰਜਦਾ ਵੇ ਮਿੱਤਰਾ, ਪੰਜਦਾ ਵੇ ਮਿੱਤਰਾ।
ਆਏ ਹੋ ਜੂ ਹੁਣੇ ਨਬੇੜਾ, ਆਏ ਹੋ ਜੂ ਹੁਣੇ ਨਬੇੜਾ।
ਕੋਈ ਗਲਤੀ ਹੋਈ ਤੇ ਮਾਫ ਕਰਿਓ, ਚੰਗਾ ਲੱਗਿਆ ਤਾਂ ਯਾਦ ਰੱਖਿਓ। ਬਾਬਾ ਜੀ ਤੁਹਾਡੀ ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰਨ। ਬਾਬਾ ਫਰੀਦ ਜੀ, ਸਾਡੇ ਮਹਾਂਪੁਰਸ਼ ਬਾਬਾ ਮੋਹਨ ਚਿਸ਼ਤੀ ਜੀ, ਰਣਜੀਤ ਸਾਈਂ ਜੀ, ਨੋਨੀ ਸਾਈਂ ਜੀ ਇੱਜ਼ਤ ਮਾਨ ਬਖਸ਼ਣ, ਚੜ੍ਹਦੀਆਂ ਕਲਾ ਵਿੱਚ ਰੱਖਣ ਪੂਰੇ ਪਰਿਵਾਰ ਨੂੰ। ਸਾਡੇ ਵੱਲੋਂ ਜੀ ਆਇਆਂ ਤੁਹਾਨੂੰ ਸਾਰਿਆਂ ਨੂੰ। ਸਾਡੇ ਬਾਜ਼ੀਆਂ ਦੀ ਜਿੰਨੀ ਵੀ ਟੀਮ ਹੈ, ਜਿੰਨੇ ਵੀ ਉਹਨਾਂ ਦੇ ਮੁਰੀਦ ਨੇ, ਸਾਡੀਆਂ ਭੈਣਾਂ, ਸਾਡੇ ਭਰਾ ਖੁਸ਼ ਰਹਿਣ ਸਾਰੇ। ਤੇ।
ਹਾਂਜੀ ਜੀ, ਜਾਣਾ ਨਹੀਂ ਕਿਸੇ ਨੇ ਵੀ ਇਸੇ ਤਰ੍ਹਾਂ ਜੀ, ਕੁਝ ਸਨਮਾਨ ਵੀ ਹਜੇ ਕਰਨੀ ਹੈ ਔਰ ਬਾਬੇ ਦੇ ਦਰਬਾਰ ਤੇ ਆਹ ਰਾਤ ਨੂੰ ਦੀਵਾਨ ਹੈ ਜੀ।
ਹੋਵੇ ਨਾ ਹੋਇਆ। ਭੀਖਨ ਸ਼ਾਹ ਨੇ ਮੰਗਿਆ, ਕਹਿੰਦਾ ਗੁਰਮਾਲੀ ਜੀ ਇਤਨਾ ਦੀਜੀਓ ਜਿਸਮੇਂ ਕਠਮ ਸਮਾਏ, ਨੰਗੇ ਕੋ ਬਸਤਰ ਮਿਲੇ ਆਇਆ ਸੰਤ ਨਾ ਭੂਖਾ ਜਾਏ। ਇਹ ਭੰਡਾਰੇ ਪੀਰਾਂ ਫਕੀਰਾਂ ਦੇ ਲੰਗਰ, ਗੁਰੂਆਂ ਦੇ ਲੰਗਰ ਕਦੇ ਮੁੱਕਦੇ ਨਹੀਂ। ਇਹ ਉਹ ਦਿਨ ਚੱਲ ਰਹੇ ਆ, ਇਹ ਉਹ ਦਿਨ ਚੱਲ ਰਹੇ ਆ ਜੋ ਦੀਨ ਦੁਨੀ ਦਾ ਵਾਲੀ, ਦੀਨ ਦੁਨੀ ਦਾ ਵਾਲੀ, ਦੋ ਜਹਾਨ ਦਾ ਮਾਲਿਕ, ਦੋ ਜਹਾਨ ਦਾ ਮਾਲਿਕ ਆਪ ਰੱਬ ਇਨਸਾਨ ਦਾ ਜਾਮਾ ਪਾ ਕੇ ਧਰਤੀ ਤੇ ਬਿਰਾਜਮਾਨ ਹੋਏ ਸੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ। ਉਹਨਾਂ ਦਾ ਗੁਰਪੁਰਬ ਚੱਲ ਰਿਹਾ, ਬਹੁਤ ਮੁਬਾਰਕ ਦਿਨ ਹੈ। ਆਪ ਸਭ ਨੂੰ ਅੱਜ ਦੇ ਇਸ ਮੇਲੇ ਦੀਆਂ ਔਰ ਗੁਰੂ ਨਾਨਕ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਸਾਰੀ ਸੰਗਤ ਨੇ ਇਸੇ ਤਰ੍ਹਾਂ ਪਿਆਰ ਦੇ ਨਾਲ ਰਾਤ ਦੇ ਦੀਵਾਨ ਦੇ ਵਿੱਚ ਬੈਠ ਕੇ ਸ਼ਾਮ ਦਾ ਲੰਗਰ ਪਾਣੀ ਛਕ ਕੇ ਇਸੇ ਤਰ੍ਹਾਂ ਪਿਆਰ ਨੂੰ ਬਣਾਈ ਰੱਖਣਾ। ਇਹ ਬੱਚੇ ਕੇਰਾਂ ਸਨਮਾਨਿਤ ਕਰਕੇ ਹਜੇ ਅੰਦਰ ਹੀ ਚੱਲੇ, ਘਰੇ ਹੀ ਆਪਣੇ ਵਿੱਚ ਹੀ ਰਹਿਣਗੇ ਰਾਤ ਨੂੰ, ਕਿਤੇ ਨਹੀਂ ਚੱਲੇ। ਆਪਣਾ ਪਰਿਵਾਰ ਹੈ, ਇਹ ਕਲਾਕਾਰ ਨਹੀਂ ਆਪਣੇ ਵਾਸਤੇ, ਇਹ ਆਪਣਾ ਪਰਿਵਾਰ ਹੈ। ਇਹਨਾਂ ਨੂੰ ਜਦੋਂ ਆਪਾਂ ਮਰਜ਼ੀ ਬੁਲਾ ਲਈਏ ਆਪਣੇ ਵਿੱਚ ਬਿਰਾਜਮਾਨ ਹੈ। ਇਸ ਕਰਕੇ ਤੁਸੀਂ ਇਹਨਾਂ ਨੂੰ ਇਸੇ ਤਰ੍ਹਾਂ ਇਹਨਾਂ ਦੀਆਂ ਵੀਡੀਓ, ਇਹਨਾਂ ਦੀਆਂ ਟੇਪਾਂ ਨੂੰ ਇਸੇ ਤਰ੍ਹਾਂ ਪਿਆਰ ਕਰਦੇ ਰਹੋ। ਤੇ ਇਹ ਸਾਡੀ ਬੱਚੀ ਸੰਗੀਤ ਅਣਖੀਲਾ ਜੀ, ਉਹਨਾਂ ਨੇ ਵੀ ਬਹੁਤ ਵਧੀਆ Song ਤੁਹਾਡੇ ਰੂਬਰੂ ਕੀਤੇ ਆ। ਤੁਸੀਂ ਉਹਨਾਂ ਨੂੰ ਵੀ ਬਹੁਤ ਪਿਆਰ ਦੇਣਾ। ਅਣਖੀਲਾ ਕੰਪਨੀ ਦੇ ਵਿੱਚ ਜਾ ਕੇ ਉਹਨਾਂ ਨੂੰ ਲਾਇਕ ਕਰਕੇ ਇੱਕੀ ਤਰੀਕ ਨੂੰ ਉਹਨਾਂ ਦਾ Song release ਹੋ ਰਿਹਾ। ਇਹ ਸਾਡੀ ਗੁਜ਼ਾਰਿਸ਼ ਹੈ ਸਾਰੀ ਸੰਗਤ ਨੂੰ ਕਿ ਇਹਨਾਂ ਬੱਚਿਆਂ ਨੂੰ ਤੇ ਇਹਨਾਂ ਦੇ ਗਾਂਹ ਬੱਚਿਆਂ ਨੂੰ ਬਹੁਤ ਬਹੁਤ ਪਿਆਰ ਦੇਣਾ ਕਿ ਤੁਹਾਡੀ ਸੇਵਾ ਚ ਹਾਜ਼ਰ ਰਹਿਣ। ਤਾੜੀ ਨਾਲ ਸਵਾਗਤ ਕਰ ਦਿਓ ਬੱਚੀ ਸੰਗੀਤ ਅਣਖੀਲਾ ਜੀ ਦਾ। ਹਾਂਜੀ।
ਮੈਂ ਕਰੋ।
ਜੀ ਸਨਮਾਨ ਜੀ। ਕਹਿੰਦੇ ਬਾਬੇ ਦੇ ਦਰਬਾਰ ਤੇ ਲੋਕਾਂ ਦਾ ਇਕੱਠ ਸੋਹਣਾ, ਬਾਬੇ ਦੀ ਸੇਜ ਸਜੀ ਏ ਫੁੱਲਾਂ ਦੀ ਸੇਜ ਉੱਤੇ। ਕਹਿੰਦੇ ਬਾਬੇ ਦੇ ਦਰਬਾਰ ਤੇ ਸੰਗਤ ਕੋਈ ਬਹਿ ਕੇ ਲੰਗਰ ਛਕਦੀ, ਕੋਈ ਛਕਦੀ ਹੈ ਮੇਜ਼ ਉੱਤੇ, ਤੇ ਕਲਾਕਾਰ ਵਿੱਚ ਕੀਤੀਆਂ ਮਿਹਨਤਾਂ ਦਾ ਗੁਰਦਾਸ ਸੰਧੂ ਦਾ ਪੈਂਦਾ ਮੁੱਲ ਸਟੇਜ ਉੱਤੇ। ਇੱਕ ਤਾੜੀ ਜਨਾਬ ਬਲਕਾਰ ਅਣਖੀਲਾ ਔਰ ਸਾਡੇ ਭੈਣ ਮਨਜਿੰਦਰ ਗੁਲਸ਼ਨ ਲੀਲਾ ਜੀ। ਸ਼ੁਕਰੀਆ, ਮਿਹਰਬਾਨੀ ਜੀ।
ਹਾਂਜੀ, ਆਓ ਜੀ। ਉਹ ਗੋਰਾ ਕਿੱਥੇ? ਉਹਨੂੰ ਵੀ ਪਹਿਲਾਂ ਕਰੋ। ਚਲੋ ਜੀ, ਨਾਲੇ ਖੋਰ ਚੱਕ। ਮੈਂ ਪਹਿਲਾਂ ਆਵਾਜ਼ ਦਿੱਤੀ ਸੀ, ਭਿੰਦਰ ਰਣੀਆਂ ਜੀ ਹੈਗਾ ਕਿ ਗਏ ਚਲੇ? ਕਣੀਆਂ ਜੀ, ਭਿੰਦਰ ਕਣੀਆਂ ਜੀ। ਸਰੋਪਾ। ਹਾਂਜੀ ਹਾਂਜੀ, ਆਓ। ਪਤਾ ਨਹੀਂ ਲੱਗਦਾ ਸਾਡਾ ਉਹਨਾਂ ਅੱਜ ਇੱਕ ਦਿਨ ਦਾ ਪ੍ਰੋਗਰਾਮ ਸੀ, ਗਾਹ ਤੋਂ ਆਪਾਂ ਦੋ ਦਿਨਾਂ ਦਾ ਰੱਖਿਆ ਕਰਾਂਗੇ। ਗਾਹ ਨੂੰ। ਹਾਂਜੀ, ਲੈ ਵਾਲੇ ਮੁੰਡੇ ਨੂੰ ਸਰ।
ਜਗਦੇਵ ਟਹਿਣਾ ਸਾਹਿਬ। ਹਾਂਜੀ, ਵਿੱਕੀ ਸਾਊਂਡ ਜੀ ਅੰਮ੍ਰਿਤਸਰ ਤੋਂ ਆ ਜਾਓ ਜਨਾਬ। ਨਹੀਂ ਜੀ, ਨਹੀਂ ਨਹੀਂ ਜਾਂਦਾ ਜੀ, ਮੈਂ ਮੈਂ ਤਾਂ ਇੱਥੇ ਹੀ ਰਹਿ ਜਾਊਂ ਜੀ। ਜੀ ਹਾਂਜੀ, ਜਗਦੇਵ ਟਹਿਣਾ ਸਾਹਿਬ, ਮੇਲਾ ਟੀਵੀ, ਇਹ ਵੀ ਇਸ ਦਰ ਦੇ ਬੱਚੇ ਹੈ ਜੀ, ਆਏ ਸਾਲ ਲਾਈਵ ਕਰਦੇ ਆ, ਕੋਈ ਮੇਲਾ ਹੋਵੇ ਜੀ। ਹਾਂ, ਹਮੇਸ਼ਾ ਯਾਦ ਰੱਖੋ ਜੀ, ਕੋਈ ਗੀਤ ਸ਼ੂਟ ਕਰਾਉਣਾ ਹੈ, ਸਾਡਾ ਵੀਰ ਜਗਦੇਵ ਟਹਿਣਾ ਸਾਹਿਬ, ਬੜੀ ਕਿਰਪਾ ਹੈ ਬਾਬੇ ਨਾਨਕ ਦੀ ਇਹਨਾਂ ਉੱਤੇ ਜੀ। ਤੇ ਚੈਨਲ ਦਾ ਨਾਂ ਜੀ ਮੇਲਾ ਟੀਵੀ ਜੀ। ਸਨਮਾਨ ਜਗਦੇਵ ਟਹਿਣਾ ਸਾਹਿਬ ਜੀ। ਵਿੱਕੀ ਸਾਊਂਡ ਅੰਮ੍ਰਿਤਸਰ ਤੋਂ ਜੀ। ਸਰਦਾਰ ਸਾਹਿਬ ਆ ਜਾਓ। ਵਿੱਕੀ ਸਾਊਂਡ। ਕਹਿੰਦੇ ਉੱਚੀਆਂ ਲੰਮੀਆਂ ਸਰਦ ਖਜੂਰਾਂ, ਪੱਥਰ ਜਿਨ੍ਹਾਂ ਦੇ ਸਾਵੇ, ਜਿਸ ਦਮ ਦੇ ਨਾਲ ਪ੍ਰੀਤ ਸਾਡੀ ਉਹ ਦਮ ਨਜ਼ਰ ਨਹੀਂ ਆਵੇ। ਤੇਰੇ ਬਾਝੋਂ ਗਲੀਆਂ ਸੁੰਨੀਆਂ ਜਾਪਣ, ਮੈਨੂੰ ਵਿਹੜਾ ਵੜ ਵੜ ਖਾਵੇ। ਗੁਲਾਮ ਫਰੀਦ ਉੱਥੇ ਕੀ ਵਸਣਾ, ਜਿੱਥੇ ਯਾਰ ਨਜ਼ਰ ਨਾ ਆਵੇ, ਜਿੱਥੇ ਯਾਰ ਨਜ਼ਰ ਨਾ ਆਵੇ। ਬਾਬਾ ਜੀ ਕੋਈ ਹੋਰ ਤਾਂ ਨਹੀਂ ਰਹਿੰਦਾ? ਠੀਕ ਹੈ ਜੀ, ਸ਼ੁਕਰੀਆ, ਮਿਹਰਬਾਨੀ ਜੀ।
ਹਾਂਜੀ, ਇੱਕ ਵਾਰੀ ਫਿਰ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਬਾਹਰੋਂ ਆਈ ਸੰਗਤ ਨੇ ਇਸੇ ਤਰ੍ਹਾਂ ਦੀਵਾਨ ਦੇ ਵਿੱਚ ਉਧਰ ਚੱਲ ਕੇ ਲੰਗਰ ਪਾਣੀ, ਚਾਹ ਪਾਣੀ, ਦੋਹਰੀ ਯਾਰ ਲੰਗਰ।